ਮੀਂਹ ਦੇ ਕਾਰਨ ਇੰਨਾ ਕੰਮ ਖਰਾਬ ਹੋਇਆ ਨਾ ਵੀ ਸਾਨੂੰ ਆਹ ਲੈ ਦੇਖ ਲਓ ਆਹ ਕੀ ਕਰਨ ਡਏ ਆ। ਕਰੀ ਕਮਾਈ ਕਮਾਈ ਸਾਈਡ ਤੇ, ਕਮਾਈ ਸਾਈਡ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ ਸਾਡੇ ਵੱਲੋਂ ਜੀ। ਕਿਵੇਂ ਹੋ ਸਾਰੇ ਜਣੇ? ਠੀਕ ਹੋ? ਚੜ੍ਹਦੀ ਕਲਾ ਚ? ਤੇ ਅਸੀਂ ਵੀ ਸਾਰੇ ਠੀਕ ਹੈ। ਠੀਕ ਹੈ ਜੀ। ਸਿੰਘ ਤੂੰ ਕਿੱਥੇ ਤਿਆਰ ਹੋਈ ਜਾਂਦਾ ਓਏ? ਰਸੋਈ 'ਚ ਸਿੰਘ ਸਾਡਾ ਤਿਆਰ ਹੋਣ ਡਿਆ। ਕੀ ਕੀ ਤੁਹਾਡੀ ਏਡੀ ਮਜਬੂਰੀ ਰਸੋਈ ਤਿਆਰ ਹੋਣ ਦਾ ਤੁਸੀਂ?
ਪੈਂਟ ਦਾ ਲਾਉਂਦਾ।
ਅੱਛਾ, ਪੈਂਟ ਗੰਦੀ ਹੋ ਗਈ। ਠੀਕ ਹੈ। ਤੇ ਬਾਕੀ ਉਹ ਉਹ ਛੋਟਾ ਸਿੰਘ ਸਾਡਾ ਚੱਲ ਗਿਆ ਤੇ ਹੁਣ ਅਸੀਂ ਕੂੜਾ ਚੱਕ ਲਈਏ ਤੇ ਚਲੀਏ ਥੱਲੇ ਨੂੰ। ਰੈਡੀ ਸ਼ੈਡੀ ਹੋ ਗਏ ਆ ਹੋਟਲ ਦੇ ਲਈ। ਠੀਕ ਹੈ, ਦੇਖਦੇ ਹੁਣ ਕੀ ਹੁੰਦਾ ਕੀ ਨਹੀਂ। ਠੀਕ ਹੈ ਜੀ। ਅਨਮੋਲ ਸਰਕਲ ਬੰਦ ਕਰਕੇ ਥੱਲੇ ਆ ਜਾ, ਮੈਂ ਕੂੜਾ ਸੁੱਟ ਦੇਵਾਂ। ਤੇ ਹੁਣ ਅਸੀਂ ਚੱਲਦੇ ਹਾਂ। ਸਾਡਾ ਸਿੰਘ ਵੀ ਇੱਥੇ ਕਿਤੇ ਬੈਠਾ ਹੈਗਾ ਜੀ, ਉਹ ਉੱਧਰ ਬੈਠਾ ਹੋਇਆ। ਇੱਥੋਂ ਤੁਹਾਨੂੰ ਦਿਖਾਉਣਾ, ਥੱਲੇ ਆ ਕੇ ਦਿਖਾਉਣਾ ਮੈਂ ਤੁਹਾਨੂੰ। ਤੇ ਹੁਣ ਅਸੀਂ ਚੱਲੇ ਹਾਂ ਥੱਲੇ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਥੱਲੇ ਨੂੰ ਜਾਂਦੇ ਪਏ ਜੀ, ਤੁਹਾਨੂੰ ਮਿਲਾਉਣਾ ਉਹਦੇ ਨਾਲ। ਠੀਕ ਹੈ ਜੀ। ਪਤਾ ਨਹੀਂ ਕੀ ਹੋਇਆ, ਸੌਂ ਹੋ ਕੇ ਬੈਠਾ ਉੱਥੇ ਜੀ। ਹੁਣ ਸ਼ੇਰ ਦੇ ਕੋਲ ਅਸੀਂ ਪਹੁੰਚ ਗਏ ਹਾਂ। ਆਹ ਖੜਾ ਸਾਡਾ ਸ਼ੇਰ। ਹੈਲੋ ਵੀਰ, ਕੀ ਹੋਇਆ? ਇੱਥੇ ਬੈਠਾ ਹੈ, ਖੜਾ ਹੈ? ਇਹ ਰੋ ਰਹੀ ਹੈ ਕਿ ਇੱਥੇ ਬਹਿ ਜਾਂਦਾ, ਪਤਾ ਨਹੀਂ ਕਿਵੇਂ ਤਿਆਰ ਸ਼ਿਆਰ ਹੋ ਗਏ। ਤੈਂ ਕੂੜਾ ਵੀ ਨੀ ਚੱਕ ਕੇ ਪਾਇਆ, ਤੈਨੂੰ ਕਿਹਾ ਸੀ ਲੈ ਜੀ। ਹੈਂ, ਥੱਲੇ ਥੋੜ੍ਹਾ ਲੈ ਕੇ ਆਇਆ ਹੈਂ? ਉਹ ਫੋਨ ਚ ਕਾਹਦੇ ਇੰਨਾ ਖੁੱਬਿਆ, ਗੱਲ ਤਾਂ ਕਰ ਲਾ। ਹੈਲੋ, ਕੀ ਹੋ ਗਿਆ? ਉਹ ਆ ਦੇਖ, ਆ ਪੀਤੀ ਦੇਖ ਲਾ, ਦੋ ਘੁੱਟ ਵਿੱਚ ਪਏ ਮਾਰਾ, ਹਜੇ ਘੁੱਟ ਵਿੱਚ ਪਿਆ ਹੈ।
ਕੀੜੀਆਂ ਦੇਖੀ ਕਿੰਨੀਆਂ ਆਈਆਂ ਮਿੰਟ 'ਚ ਕੀੜੀਆਂ।
ਤੇ ਤੂੰ ਇੱਥੇ ਰੱਖੀ ਆ, ਤੂੰ ਸਦਾਈ ਆ। ਕੀੜੀਆਂ ਆਉਣੀਆਂ ਹੀ ਆ ਮਾਮਾ, ਕੀੜੀਆਂ ਤੁਹਾਨੂੰ ਪਤਾ ਹੀ ਆ, ਮਿੱਠੇ ਨੂੰ ਤਾਂ ਝੱਟਾ ਹੀ ਆਉਣੀਆਂ। ਪਤਾ ਨਹੀਂ ਕੀ ਕਰਦਾ, ਨਾ ਚੰਗ ਚੰਗੀ ਤਰ੍ਹਾਂ ਖਾਂਦਾ ਨਾ ਕੁਛ ਕਰਦਾ, ਪਤਾ ਨਹੀਂ ਇਹਨੂੰ ਕੀ ਹੋਇਆ। ਉਹਦਾ ਸਿਸਟਮ ਸੈੱਟ ਆ, ਸਵੇਰੇ ਉੱਠਦੇ ਉੱਠਦੇ ਕੁਛ ਹੋ ਜਾਂਦਾ, ਸ਼ਾਮ ਨੂੰ ਇਹਨ ਕਾਇਮ ਹੋ ਜਾਂਦਾ। ਪਤਾ ਨਹੀਂ ਕੀ ਕਰਦਾ ਰਹਿੰਦਾ ਇਹ। ਹਾਂ, ਨਿਆਣੇ ਵਾਲੀਆਂ ਹਰਕਤਾਂ ਇਹਦੀਆਂ। ਚੱਲ ਤੁਰਿਆ ਚੱਲ, ਜਲਦੀ ਜਲਦੀ ਚੱਲੀਏ ਫਿਰ। ਆਉਂਦਾ ਆ ਉਹ ਸਾਡਾ ਤੀਜਾ ਸਾਥੀ ਵੀ ਆਉਂਦਾ ਪਿਆ, ਦੇਖਦੇ ਕਿੰਨਾ ਕੁ ਟਾਈਮ ਲੱਗਦਾ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਹੋਟਲ ਕੰਮ ਕਰਦੇ ਲਈ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉਂਦੇ, ਮਿਲਾਉਂਦੇ ਆਪਣੇ ਸੱਜਣਾ ਮਿੱਤਰਾਂ ਨਾਲ। ਮੋਹਰੇ ਖੜੇ ਨੇ ਸੱਜਣ ਮਿੱਤਰ ਸਾਡੇ।
ਚੱਲ ਬੋਲਣੀ ਨਾ ਕਰ।
ਹਾਂਜੀ ਮਿੱਤਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਸੇ ਹੋ ਮਿੱਤਰ, ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਠੀਕ ਠਾਕ ਜੋ।
ਓ ਯਾਰ ਰਾਤੀ ਭਰਾਵਾ ਉੱਠੇ ਨਹੀਂ ਹੋਇਆ ਸਵੇਰੇ, ਰਾਤੀ ਬੱਸ ਸੇਵਾ ਹੋ ਗਈ ਉਹਨੂੰ ਪੁੱਛ, ਸਾਢੇ ਤਿੰਨ ਪੌਣੇ ਚਾਰ ਤਾਂ ਗਏ ਆ ਆਪਾਂ।
ਜੋਗਿੰਗ ਜੋਗਿੰਗ ਕਿਤੇ
ਬੜਾ ਉਹ ਸਹੀ ਗੱਲ ਆ ਜੋਗ ਤੈਨੂੰ ਗੱਲ ਦਿਨ ਭਰਾਵਾ, ਜਿੱਦਾਂ ਹੀ ਨਾ ਮੈਂ ਸਾਡੇ ਉਹ ਮੋਹਰੇ ਪਾਰਕ ਨਹੀਂ ਹੈਗੀ ਉਹ ਵਾਲੀ ਭਰਾਵਾ, ਅਸੀਂ ਜਿੱਦਾਂ ਐਂਟਰ ਹੋਏ ਮੋਹਰੇ ਭਰਾਵਾ ਏਦਾਂ ਉਹ ਸੀਗਾ, ਬਜ਼ੁਰਗ ਸੀਗਾ ਕੋਈ, ਸਿੰਘ ਸੀਗਾ ਭਰਾਵਾ, ਪਾਠ ਲਾ ਕੇ ਨਾ ਭੱਜੇ, ਜੋਗਿੰਗ ਕਰੇ। ਮਤਲਬ ਦੇਖ ਲੈ, ਜਿਸ ਟਾਈਮ ਆਪਾਂ ਸੌਣ ਲੱਗੇ ਉਹ ਜੋਗਿੰਗ ਕਰਨ ਦੇ।
ਇਦਾਂ ਹੀ ਹੈ ਭਾਈ।
ਉਹੀ ਤਾਂ ਗੱਲ ਆ। ਬਾਕੀ ਤੁਹਾਨੂੰ ਪਤਾ ਹੀ ਆ, ਪਹੁੰਚ ਗਏ ਆ ਅਸੀਂ। ਠੀਕ ਹੈ ਜੀ। ਬਾਕੀ ਤੁਹਾਨੂੰ ਮਿਲਦੇ ਹੁਣ, ਕੰਮ ਕੁਮ ਦੇਖਦੇ ਕੀ ਕਰਨਾ।
ਖਾ ਲਈਦਾ ਮਾੜਾ
ਆ ਦੇਖੋ ਜੀ,
ਕੰਮ ਕਰਦੇ ਮੁੰਡੇ।
ਕੰਮ ਕਰਦੇ ਪਏ ਮੁੰਡੇ ਜੀ। ਆ ਸਾਡੇ ਮੈਨੇਜਰ ਸਾਹਿਬ ਬੈਠੇ।
ਮੈਨੇਜਰ ਸਾਹਿਬ ਵੀਰ ਜੀ, ਫੋਨ ਇੱਦਾਂ ਹੀ ਰੱਖੋ ਇਹਨੂੰ। ਹਾਂ, ਇੱਦਾਂ।
ਇਦਾਂ। ਚਲੋ ਜੀ, ਉਹ ਸਾਡੇ ਛੋਟੇ ਮੈਨੇਜਰ ਬੈਠੇ ਉਹਦੇ।
ਹਾਂ, ਆਹ ਦੇਖ ਲਾ, ਸੁੰਨ ਸੁੰਨ ਹੋਏ ਪਏ ਆ ਉਹ, ਪਤਾ ਨਹੀਂ ਕੀ ਕਰਨ ਡਏ।
ਠੀਕ ਹੈ ਜੀ। ਤੇ ਉਹ ਸਰਦਾਰ ਜੀ ਬੈਠੇ ਸਿੰਘ।
ਉਹ ਉਹ ਗੱਲਾਂ ਸਿੰਘ ਵਿਚਾਰਾ ਕੰਮ ਕਰਨ ਲੱਗੇ,
ਉਹ ਦੇਖੋ ਜੀ, ਉਹ ਸਾਰੇ ਗੱਲਾਂ ਗੁੱਲਾਂ ਕਰ ਰਿਹਾ ਆਰਾਮ ਨਾਲ ਟੋਰ ਨਾਲ।
ਮੌਜ ਮਸਤੀ ਕਰਨ ਡਏ।
ਆਪਾਂ ਅਸੀਂ ਬੈਠੇ ਆ, ਦੇਖੋ ਜੀ।
ਆਹ ਚੀਜ਼ ਵੀ ਵਧੀਆ ਨਾ।
ਅੱਛਾ, ਦੋ ਬਣ ਜੂਗੇ।
ਆਹੋ, ਪੋਸ਼ਨ ਇੱਕ ਚਾਹੀਦਾ ਇੱਕ ਰੱਖ ਲਓ, ਦੋ ਚਾਹੀਦੇ ਦੋ ਰੱਖ ਲਓ।
ਦੋ ਹੋਲ ਬਣ ਜਾਣੇ, ਅਲੱਗ ਅਲੱਗ ਹੋ ਜਾਣੇ ਨੇ।
ਵਧੀਆ ਚੀਜ਼ ਹੈ, ਨਾਈਸ ਹੈਗੀ। ਆਹ ਵੀ ਚੀਜ਼ ਅਸੀਂ ਅੱਜ ਦੇਖੀ ਹੈ। ਆਹ ਸ਼ੇਰ ਵੀ ਸਾਰੇ ਕੰਮ ਲੱਗੇ ਆ ਸਾਰੇ ਹੀ।
ਛੇ ਨਹੀਂ ਇਹ
ਆਹ ਵਿਹਲਾ ਬੈਠਾ, ਅਸੀਂ ਵਿਹਲੇ ਬੈਠੇ ਆ। ਠੀਕ ਹੈ ਜੀ।
ਐਸੀ ਮੌਸਮ ਲੈਣੇ ਵਾਲੇ ਆ ਜਿਹੜੇ ਵੀਡੀਓ ਉੱਪਰ ਪਿੱਛੇ ਪਿੱਟ।
ਇਹ ਬਸ ਵਿਹਲੇ ਇਹ ਕੰਮ ਕਰਕੇ ਵਿਹਲੇ ਬੈਠੇ ਆ।
ਤੁਹਾਨੂੰ ਕੋਈ ਉਹਨੂੰ ਫੋਲੋਵਰਸ ਨੂੰ ਪੁੱਛੋ, ਤੁਹਾਨੂੰ ਕੋਈ ਕੁੱਤਾ ਕੁੱਤਾ ਤਾਂ ਨਹੀਂ ਚਾਹੀਦਾ? ਕੋਈ ਪਿੱਟ ਬੁੱਲ, ਜਰਮਨ ਸ਼ਾ ਪੁੱਛ ਰਿਹਾ ਬਾਈ, ਮੈਂ ਪੁੱਛ ਰਿਹਾ। ਜਰਮਨ ਸ਼ੈਫਰਡ, ਕੋਈ ਪਿੱਟ ਬੁੱਲ, ਕੋਈ ਵੀ ਦੱਸ ਦੇ ਬਾਈ, ਦੱਸ ਦੇ, ਸ਼ਕਲ ਦੱਸ ਦੇ।
ਦੱਸੋ। ਹੂੰ ਕਹਿੰਦਾ ਕਹਿੰਦਾ ਵੀਗਲ ਚਾਹੀਦੀ, ਵੀਗਲ। ਵੀਗਲ ਹੈ ਨਹੀਂ, ਵੱਡੇ ਹੀ ਆ, ਵੱਡੇ ਇੱਧਰ।
ਮੈਂ ਛਿੱਤਰ ਵੀ ਧਰੂੰਗਾ ਤੇਰੇ।
ਚੱਲ ਕਿਆ ਕਹੀਏ ਫਿਰ, ਕਿਆ ਕਹੀਏ?
ਸਾਹਿਬ ਜੀ
ਚੱਲ ਤੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ?
ਕੀ ਕਹਿੰਦੇ ਨੇ?
ਠੀਕ ਠਾਕ ਜੇ?
ਹਾਂਜੀ, ਮੈਂ ਅੱਜ ਜਿੱਦਾਂ ਤੁਸੀਂ ਦੇਖ ਹੀ ਸਕਦੇ ਹੋ ਇਹ ਸਾਰਾ ਲੱਗ ਗਿਆ ਸਿਸਟਮ ਜੇ। ਹੈ ਵੀਰ, ਕੀ ਹੋਇਆ ਯਾਰ? ਕੰਮੇ ਕੰਮ, ਕੰਮੇ ਕੰਮ। ਨੋਟ ਪੈਡ ਰੱਖ ਕੇ ਆਉਣੇ ਇਹਨਾਂ ਨੇ ਦੁਬਾਰਾ, ਅੱਧਾ ਕੰਮ ਕਰਦੇ ਇਹ। ਬਾਕੀ ਵੀਰ ਤੁਸੀਂ ਦੇਖ ਸਕਦੇ ਹੋ ਪਿਟਬੁਲ, ਪਿਟਬੁਲ।
ਪਿੱਛੇ ਆ ਬਾਈ, ਉਹ ਪਿੱਛੇ।
ਸ਼ੋਰ ਨੂੰ ਅਸੀਂ ਮੈਚ ਹਰਾਤਾ ਆ। ਆਹ ਹੁਣ ਅਸੀਂ ਆਫਲਾਈਨ ਹੋ ਗਿਆ ਤਾਂ ਕਰਕੇ ਹੈ ਨਾ ਤੁਹਾਨੂੰ ਮਾਰੀ ਜਾਂਦੇ, ਨਹੀਂ ਤਾਂ ਹਾਰ ਗਏ ਸਾਰੇ, ਹਾਰ ਗਏ।
ਵਿਕਟਰੀ ਸਾਡੀ ਹੋਈ ਬਾਈ।
ਸਹੀ ਗੱਲ ਕਿ
ਗਾਇਸ, ਵਿਕਟਰੀ ਦੇਖੋ ਕਿਸ ਕੀ ਹੋਈ।
ਜਿੱਦਾਂ ਮਰਜ਼ੀ ਉਹ ਤਾਂ ਅਸੀਂ ਐਗਜ਼ਿਟ ਕਰਕੇ ਗੇਮ ਤਾਂ ਕਰਕੇ ਜਿੱਤੇ ਤਾਂ ਅਸੀਂ ਆ ਵੀਰ।
ਜਿੱਤੇ ਤਾਂ ਅਸੀਂ ਸੀ।
ਕਿੱਧਰ ਹੁਣ? ਸੱਚੀ ਗੱਲ ਆ ਬਾਈ ਜੀ, ਬੜੀ ਨੀਂਦ ਆਉਂਦੀ ਆ, ਬਹੁਤ ਜ਼ਿਆਦਾ ਨੀਂਦ ਆ। ਲੈ ਦੇਖ ਲਓ ਆਹ ਕੀ ਕਰਨ ਡਿਆ ਆ। ਕਰੀ ਘਮਾਈ, ਘਮਾਈ ਸਾਈਡ ਤੇ ਘਮਾਈ, ਸਾਈਡ ਤੇ ਘਮਾਈ ਇਹਨੂੰ। ਪਰਾਂ ਪਰਾਂ ਲੈ ਕੇ ਜਾ, ਪਰਾਂ ਨੂੰ। ਹੁਣ ਇੱਧਰ ਨੂੰ ਘੁਮਾ।
ਇਹੀ ਮਰਨੇ ਵਾਲੀ ਗੱਲ ਸੀ।
ਹਾਂ, ਔਖਾ ਹੀ ਆ। ਓਏ ਹੁਣ। ਹਾਂਜੀ ਮਿੱਤਰੋ, ਹੁਣ ਅਸੀਂ ਆ ਗਏ ਸੀਗੇ ਰੂਮ 'ਚ ਜੀ, ਠੀਕ ਹੈ। ਤੇ ਕਾਲਜ ਸਾਨੂੰ ਛੁੱਟੀ ਅੱਜ ਟਾਈਮ ਨਾਲ ਹੀ ਹੋ ਗਈ ਸੀਗੀ, ਕਿਉਂਕਿ ਅੱਜ ਪਾਰਟੀ ਪੂਲਟੀ ਸੀਗੀ ਨਹੀਂ, ਮਾੜਾ ਮੋਟਾ ਕੰਮ ਸੀਗਾ, ਕੰਮ ਕੁਮ ਕਰਕੇ ਡਨ ਕਰਕੇ ਸਾਰਾ ਕੁਝ ਅਸੀਂ ਆ ਗਏ ਆ। ਇਹ ਹੁਣ ਵਾਹਿਗੁਰੂ, ਆਉਂਦੀ ਪਈ ਆ ਨੀਂਦ, ਕਿਉਂਕਿ ਥੱਕ ਹੋ ਗਿਆ। ਰਾਤੀ ਅਸੀਂ ਆਏ ਸੀਗੇ ਚਾਰ ਕੁ ਵਜੇ, ਤੜਕੇ ਨੂੰ ਰੱਖ ਲਓ, ਤੜਕੇ ਆਏ ਸੀਗੇ, ਤਾਂ ਕਰਕੇ ਸਵੇਰੇ ਦਸ ਗਿਆਰਾਂ ਵਜੇ ਜਾਣਾ ਸੀਗਾ, ਠੀਕ ਹੈ। ਫਿਰ ਟਾਈਮ ਨਾਲ ਉੱਠ ਗਏ, ਤਾਂ ਕਰਕੇ ਫਿਰ ਲੇਟ ਫੇਟ ਹੋ ਗਿਆ ਸੀਗੇ, ਮਤਲਬ ਜਲਦੀ ਜਾਣਾ ਤਾਂ ਹੁਣ ਨੀਂਦ ਪੂਰੀ ਨਹੀਂ ਹੋਈ, ਹੁਣ ਨੀਂਦ ਆਉਣ ਡਈ ਆ। ਅਤੇ ਹੁਣ ਅਸੀਂ ਜਦੋਂ ਆਏ, ਕੱਪੜੇ ਕੁਪੜੇ ਚੇਂਜ ਕਰਕੇ ਬਹਿ ਗਏ ਆ, ਠੀਕ ਹੈ। ਹੁਣ ਭੁੱਖ ਲੱਗੀ ਹੈ, ਦੇਖਦੇ ਬਣਾਉਂਦੇ ਕੁਛ ਜਾਂ ਬਾਹਰੋਂ ਕੁਛ ਲੈ ਕੇ ਆਉਂਦੇ, ਸਮਾਨ ਸਮੂਨ ਮਾੜਾ ਮੋਟਾ ਲਿਆਉਣ ਵਾਲਾ, ਦੇਖਦੇ ਕਿੱਦਾਂ ਹੁੰਦੀ ਆ, ਹੈ ਨਾ। ਅਤੇ ਇੱਕ ਸਿੰਘ ਸਾਡਾ ਗੁਰਸਿਮਰਨ ਸਿੰਘ ਚੱਲ ਗਿਆ ਆ ਜੀ ਉਹਦੇ ਇੱਥੇ, ਮਤਲਬ ਰਿਸ਼ਤੇਦਾਰਾਂ 'ਚ ਗਿਆ ਇੱਥੇ ਲਾਗੇ, ਠੀਕ ਹੈ। ਅਤੇ ਇੱਕ ਸਿੰਘ ਬਾਹਰ ਆ ਵਾਸ਼ਰੂਮ, ਮਤਲਬ ਕੱਪੜੇ ਕੁਪੜੇ ਧੋਂਦਾ ਉਹ ਮੇਰੇ ਖਿਆਲ, ਹਾਂਜੀ ਕੱਪੜੇ ਧੋਂਦਾ ਆ, ਠੀਕ ਆ। ਅਤੇ ਦੇਖਦੇ ਹੁਣ ਕਿੱਦਾਂ ਬਣਦੀ, ਕੱਪੜੇ ਕੁਪੜੇ ਧੋ ਕੇ, ਠੀਕ ਆ, ਸਾਰਾ ਕੁਛ ਡਨ ਕਰਕੇ ਅਤੇ ਬਾਜ਼ਾਰੋਂ ਕੁਛ ਮਾੜਾ ਮੋਟਾ ਲੈ ਕੇ। ਮੀਂਹ ਦੇ ਕਾਰਨ ਇੰਨਾ ਕੰਮ ਖਰਾਬ ਹੋਇਆ ਨਾ ਵੀ ਸਾਨੂੰ ਆਹ ਸਿੰਘ ਮਾੜਾ ਹੋ ਪਿੱਛੇ ਇੱਦਾਂ ਕੱਪੜੇ ਸੁਕਾਉਣੇ ਪੈ ਰਹੇ ਆ ਪੱਖੇ ਥੱਲੇ ਕਮਰੇ ਦੇ ਵਿੱਚ। ਆਹ ਦੇਖ, ਆਹ ਕੱਪੜੇ ਸਾਰੇ ਹੀ ਗਿੱਲੇ ਪਏ, ਅੱਜ ਹੀ ਧੋਤੇ ਆ ਇਹ। ਉੱਦਾਂ ਨਾਲ ਦੀ ਨਾਲ ਧੋਈਦੇ ਹੁੰਦੇ ਅਸੀਂ ਕੱਪੜੇ, ਪਰ ਤੁਹਾਨੂੰ ਪਤਾ ਉਹਦੇ ਦੇਖ ਤੇ ਬੱਦਲ ਹੀ ਬੱਦਲ ਹੋਇਆ ਫਿਰਦਾ, ਹਨੇਰੇ ਕਰਕੇ ਉਹ ਦੀਦਾ ਤਾਂ ਹੈ ਨਹੀਂਗਾ, ਪਰ ਇਸ ਕਰਕੇ ਇੱਥੇ ਇੱਕ ਦਿਨ ਅਸੀਂ ਇੱਥੇ ਤਾਰ 'ਤੇ ਸੁਕਾਏ, ਜਿੱਦਣ ਹੈਗਾ ਨਾਲ ਹੀ ਰਾਤ ਨੂੰ ਬਹੁਤ ਤੇਜ਼ ਮੀਂਹ ਆ ਗਿਆ, ਜਿਹਦੇ ਕਰਕੇ ਫਿਰ ਸਾਨੂੰ ਆਹ ਜੁਗਾੜ ਲਾਉਣਾ ਪਿਆ। ਦੇਖ ਲਓ, ਇੱਦਾਂ ਕਰਨਾ ਪੈਂਦਾ ਘਰੇ ਤਾਂ ਸਪਿਨ ਮਾਰੋ, ਕੱਪੜੇ ਸੁੱਕ ਗਏ, ਬਸ ਨਜ਼ਾਰੇ, ਹੱਥਾਂ ਨਾਲ ਨਿਚੋੜ ਨਿਚੋੜ ਬਸ ਹੋ ਗਈ,
ਹੋਰ।
ਬਸ ਹੋਈ ਪਈ ਆ ਬਸ। ਵੀਰਿਓ ਇੱਦਾਂ ਵੀ ਅਸੀਂ ਹੈ ਨਾ ਬਾਜ਼ਾਰ ਗਏ ਸੀਗੇ ਅਤੇ ਅਸੀਂ ਆਪਣਾ ਫੋਨ ਲੈ ਜਾਣਾ ਚੇਤਾ ਭੁੱਲ ਗਏ, ਠੀਕ ਹੈ। ਤਾਂ ਕਰਕੇ ਬਾਜ਼ਾਰ ਦੀਆਂ ਸਾਡੇ ਕੋਲ ਵੀਡੀਓ ਵੂਡੀਓ ਜੋ ਵੀ ਮਾੜਾ ਮੋਟਾ ਪੰਗੇ ਪੁੰਗੇ ਕੀਤੇ ਆ, ਉਹ ਵੀਡੀਓ ਬਣਾਈ ਨਹੀਂ ਹੋਈ ਸਾਡੇ ਕੋਲ, ਠੀਕ ਹੈ। ਅਤੇ ਅਸੀਂ ਬਾਜ਼ਾਰੋਂ ਜਾ ਕੇ ਆ ਗਏ ਸੀਗੇ, ਪ੍ਰਸ਼ਾਦਾ ਪਾਣੀ ਛਕ ਕੇ ਐਨ ਪੂਰੇ ਟੰਨ ਬਟਨ ਹੋ ਗਏ, ਟੈਡੂ ਐਨ ਟੈਟ ਕਰਕੇ ਆ ਗਏ ਸੀਗੇ, ਕਿਉਂਕਿ ਅੱਜ ਸਾਡੇ ਕੋਲ ਥੋੜ੍ਹੀ ਸਮੱਗਰੀ ਘੱਟ ਗਈ ਸੀਗੀ, ਠੀਕ ਹੈ, ਖਾਣਾ ਪੀਣਾ ਬਣਾਉਣ ਵਾਲੀ ਜਿਹੜੇ, ਕਿਉਂਕਿ ਇਹ ਸਮਾਨ ਲੈ ਕੇ ਨਹੀਂ ਸੀ ਆਉਂਦਾ ਨਾ, ਤਾਂ ਕਰਕੇ ਹੁਣ ਮਾੜਾ ਮੋਟਾ ਬਤਾਇਆ ਲਾਈ ਜਾਂਦੇ, ਟਾਈਮ ਟੂਮ ਨਹੀਂ ਸੀ ਲੱਗਦਾ, ਕਿਉਂਕਿ ਉੱਧਰੋਂ ਉੱਥੋਂ ਹੋਟਲ ਤੋਂ ਲੇਟ ਆਉਣਾ, ਫਿਰ ਇੱਥੇ ਤੁਰ ਕੇ ਜਾਣਾ ਡੇਢ ਮਤਲਬ ਥੋੜ੍ਹਾ ਲ ਹੈਗਾ ਕਿੱਲੋ ਕੁ ਮੀਟਰ ਵੀ ਤੁਰ ਕੇ ਜਾਣਾ, ਤਾਂ ਕਰਕੇ ਫਿਰ ਥੋੜ੍ਹਾ ਔਖਾ ਹੋ ਜਾਂਦਾ ਹੈਗਾ ਰਾਤ ਨੂੰ ਲੇਟ ਆਉਣਾ, ਇੱਕ ਇੱਕ ਦੋ ਦੋ ਤਿੰਨ ਤਿੰਨ ਵਜੇ ਤੋਂ ਉਦੋਂ ਸਾਰਾ ਘਰ ਬੰਦ ਹੋ ਜਾਂਦਾ ਹੈ ਨਾ, ਅਸੀਂ ਉਦੋਂ ਸੌਂਦੇ, ਲੋਕੀ ਜਾਗਦੇ ਆ, ਉਹ ਕੰਮ ਹੋ ਜਾਂਦਾ। ਤਾਂ ਕਰਕੇ ਫਿਰ ਮਾੜਾ ਮੋਟਾ ਸਮਾਨ ਦਾ ਥੋੜ੍ਹਾ ਬਹੁਤਾ ਲਿਆਂਦਾ ਸੀਗਾ, ਠੀਕ ਹੈ ਜੀ। ਆਹੀ ਮਾੜਾ ਮੋਟਾ ਜਿਹੜਾ ਜ਼ਿਆਦਾ ਜ਼ਰੂਰੀ ਚਾਹੀਦਾ ਸੀ ਉਹ ਲਿਆਂਦਾ ਹੈਗਾ, ਬਾਕੀ ਖੁੱਲ੍ਹੇ ਟਾਈਮ ਜਾਵਾਂਗੇ, ਜਦੋਂ ਛੁੱਟੀ ਹੋਊਗੀ ਉੱਦਣ ਲੈ ਕੇ ਆਵਾਂਗੇ ਸਾਰਾ ਕੁਛ, ਠੀਕ ਹੈ ਜੀ। ਬਾਕੀ ਹੋਰ ਸੁਣਾਓ, ਸਿਹਤਾਂ ਸੁਹਤਾਂ ਸਾਰਿਆਂ ਦੇ ਕਾਇਮ ਆ, ਠੀਕ ਹੈ ਜੀ। ਬਾਕੀ ਆਪਣੇ ਬਲੌਗ ਨੂੰ ਸਾਰੇ ਜਣੇ ਪਿਆਰ ਦੇਵੋ ਜੀ, ਠੀਕ ਆ, ਸ਼ੇਅਰ ਕਰੋ ਜਿੰਨੇ ਲੋਕਾਂ ਤੁਸੀਂ ਕਰ ਸਕਦੇ ਆ, ਅਤੇ ਬਾਕੀ ਲਾਈਕ ਕਰੋ, ਕਮੈਂਟ ਕਰੋ, ਠੀਕ ਆ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ, ਠੀਕ ਹੈ। ਬਾਕੀ ਪਿਆਰ ਦਾ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਆ, ਤਾਂ ਹੀ ਆਪਾਂ ਗਰੋ ਕਰਾਂਗੇ ਨਾ, ਤਾਂ ਹੀ ਬਲੌਗ ਪਾਵਾਂਗੇ ਨਵੇਂ ਤੋਂ ਨਵਾਂ, ਹੈ ਨਾ। ਤਾਂ ਹੀ ਬੰਦਾ ਦਿਲ ਕਰਦਾ ਵੀ ਜੇ ਬੰਦਾ ਕੋਈ ਕਰੇ ਹੀ ਨਾ ਫਿਰ ਕੀ ਫਾਇਦਾ, ਹੈ ਨਾ ਜੀ। ਬਾਕੀ ਇੱਦਾਂ ਆ ਵੀ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਅਤੇ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ।